ਨਹੀਂ ਘਰੇ ਬਹਿ ਕੇ ਤਾਂ ਹਰੇਕ ਹੀ ਦਿੱਲੀ ਦੀਆਂ ਗੱਲਾਂ ਮਾਰ ਦਿੰਦਾ। ਮੇਰੇ ਕੋਲ ਦੋ ਕਿੱਲੇ ਪੈਲੀ ਆ, ਮੈਂ ਮੋਟਰਾਂ ਬੰਨ੍ਹ ਕੇ ਰੋਟੀ ਖਾਨਾ। ਇੱਥੇ ਪਤਾ ਕੀ ਗੱਲ, ਆਪਣੇ ਨੌਜਵਾਨ ਮੁੰਡੇ ਕੋਈ ਗੁੱਸਾ ਵੀ ਨਾ ਮੰਨਣ, ਹਰੇਕ ਕਹਿੰਦਾ ਮੈਂ ਕੈਨੇਡਾ ਜਾਣਾ। ਮੈਂ ਗਿਆ ਸੀ ਇੱਕ ਮਹੀਨਾ ਵੀਹ ਦਿਨ ਲਾਏ ਮੇਰੇ, ਉਹਨਾਂ ਨੇ ਧੂੰਆਂ ਕੱਢਤਾ, ਗਿਆਰਾਂ ਘੰਟੇ ਲਵਾਉਂਦੇ ਸੀ। ਜੇ ਮਾੜਾ ਜਿਹਾ ਬੋਲਿਆ ਕਹਿੰਦੇ ਚੱਕ ਡੱਬਾ ਚੱਲ ਘਰ ਨੂੰ। ਇੱਥੇ ਦੋ ਕਿੱਲਿਆਂ ਤੇ ਮੈਂ ਉਹ ਐਸ ਕਰਦਾ ਜਿਹੜੀ ਕੈਨੇਡਾ 'ਚ ਨਹੀਂ ਹੋਈ ਮੈਥੋਂ। ਕਈ ਸੁਪਨੇ ਲਈ ਜਾਂਦੇ ਵੀ ਕਿੱਲਾ ਵੇਚਦਾ ਕੈਨੇਡਾ ਜਾ ਵੜਾਂਗੇ। ਉੱਥੇ ਸਾਡਾ ਇਹ ਹਾਲ ਆ, ਜਿਹੜਾ ਨਵੇਂ ਸਟੂਡੈਂਟ ਜਾਂਦੇ ਆ ਜਾਂ ਕੋਈ ਗੁੱਸਾ ਵੀ ਨਾ ਮੰਨਿਓ, ਜਿਹੜਾ ਕੀੜਿਆਂ ਵਾਲਾ ਕੁੱਤਾ ਭੱਜਿਆ ਫਿਰਦਾ ਉਹਨੂੰ ਟੰਬਾ ਹਰੇਕ ਚੱਕ ਲੈਂਦਾ। ਉੱਥੇ ਨਹਾਉਂਦੇ ਵੀ ਨਹੀਂ, ਮੁਸਕਿਆ ਦਾ ਬਰਗਰ ਆ ਵਲੇਟ ਕੇ ਕਾਗਜ਼ ਭੱਜੇ ਹੀ ਫਿਰਦੇ ਆ। ਗਾਂਹ ਵਾਲੀ ਪੀੜ੍ਹੀ ਨੂੰ ਸੁੱਖ ਹੋਇਆ ਨਹੀਂ ਹੋਇਆ ਇਹ ਤਾਂ ਗਾਂਹ ਕਿਸੇ ਨੇ ਕਿਹਨੇ ਦੇਖਿਆ ਜਦੋਂ ਮਰ ਗਏ। ਤੇ ਬੁੜੇ ਤਾਂ ਬੈਠੇ ਆ, ਰੋਟੀ ਐਂ ਸੱਟ ਜਾਂਦੇ ਆ ਛੇ ਛੇ ਮਹੀਨੇ, ਕੋਈ ਬੁੜਿਆਂ ਨੂੰ ਪੁੱਛਦਾ ਨਹੀਂ। ਤੇ ਇੱਕ ਬੁੜੀ ਸਾਡੇ ਪਿੰਡ ਦੀ ਉੱਥੋਂ ਆਈ ਆ, ਮੈਂ ਨਾਂ ਨਹੀਂ ਲੈਣਾ, ਉਹਨੂੰ ਕਹਿੰਦਾ ਤੈਨੂੰ ਦੋ ਮਹੀਨੇ ਨੂੰ ਇਲਾਜ ਹੋਊਗਾ ਤੇਰਾ। ਇੱਥੇ ਗੱਲਾਂ ਮਾਰਦੇ ਆ, ਉੱਥੇ ਸਹੂਲਤਾਂ ਫਲਾਨਾ, ਦੋ ਮਹੀਨੇ ਜਹਾਜ਼ ਚੋਂ ਲਾਹ ਕੇ ਲਿਆਂਦੀ। ਹੁਣ ਜਿਹੜੀ ਬੁੜੀ ਨਾਲ ਮਰਜ਼ੀ ਉਹਦਾ ਘੋਲ ਕਰਾ ਲਓ, ਬੁੜੀ ਦੀਆਂ ਗੱਭਾਂ ਲਵਾ ਦੂ, ਦੋ ਮਹੀਨਿਆਂ 'ਚ ਡਾਕਟਰਾਂ ਨੇ ਰਾਜੀ ਕਰਤੀ। ਇੱਥੇ ਗੱਲਾਂ ਮਾਰਦੇ ਆ, ਉੱਥੇ ਸਾਨੂੰ ਸਹੂਲਤਾਂ ਕਾਹਦੀਆਂ ਸਹੂਲਤਾਂ? ਜਹਾਜ਼ ਚੋਂ ਲਾਹ ਕੇ ਲਿਆਂਦੀ ਸੀ ਉਹ ਮਰਨ ਵਾਲੀ, ਜਿਹੜੇ ਹਿਸਾਬ ਨਾਲ ਉਹਨੂੰ ਟਾਈਮ ਦਿੱਤਾ ਵਾ ਸੀ ਨਾ ਬਈ ਦੋ ਮਹੀਨਿਆਂ ਨੂੰ, ਤੇ ਉਦੋਂ ਨੂੰ ਉਹਨੇ ਇੱਥੇ ਫੁੱਲ ਲਾਉਣੇ ਸੀ ਡੱਬੇ 'ਚ।
ਜਿੰਦਾਬਾਦ।
ਕੱਲੀ ਕੈਨੇਡਾ ਅਮਰੀਕਾ ਅਮਰੂਕਾ ਦਾ ਨਾ ਲਾਓ ਝੰਡੇ, ਸਾਡੇ ਟਰੈਕਟਰਾਂ ਦੇ ਝੰਡੇ ਆ ਕੈਨੇਡਾ ਦੇ ਅਮਰੀਕਾ ਦੇ। ਸਾਡੇ ਦਿਮਾਗ 'ਚ ਕੀੜਾ ਵੜ ਗਿਆ, ਜਿਹੜਾ ਜਾਇਆ ਉਹ ਦੇਖੋ ਵੀਹਾਂ ਦਿਨਾਂ 'ਚ ਉਹਨਾਂ ਨੇ ਮੇਰੀ ਉਹ ਚੀਕ ਮਰਾਤੀ ਜਿਹੜੀ ਮੇਰੀ ਇੱਥੇ ਚੀਕ ਨਹੀਂ ਸੀ ਵੱਜੀ ਕੰਮ ਕਰਦੇ ਦੀ। ਨਾਲੇ ਦਿਨ ਰਾਤ ਮੋਟਰਾਂ ਦਾ ਕੰਮ ਕਰਦਾ ਮੈਂ, ਵੀ ਮੌਜ ਕਰਦਾ ਦੋ ਕਿੱਲੇ ਪੈਲੀ ਤੇ, ਜਿਹਦੋਂ ਚਿੱਤ ਕਰਦਾ ਕੱਦੂ ਤੋੜ ਲਿਆਉਂਦੇ ਆ, ਜਿਹਦੋਂ ਚਿੱਤ ਕਰਦਾ ਮਿਰਚਾਂ ਤੋੜ ਲਿਆਉਂਦੇ ਆ। ਉੱਥੇ ਮਿਰਚਾਂ ਕੱਦੂ ਨਹੀਂ ਮਿਲਣੇ, ਜੇ ਮਸ਼ੀਨ ਵਾਂਗੂ ਚੱਲੇਗਾ ਤਾਂ ਪੈਸੇ ਮਿਲਣੇ ਨਹੀਂ ਮਿਲਣੇ ਨਹੀਂ। ਅਗਲਾ ਕਹਿੰਦਾ ਚੱਕ ਡੱਬਾ ਘਰ ਨੂੰ ਚੱਲ। ਤੇ ਜੇ ਕੋਈ ਉੱਥੇ ਕਾਰ ਵਾਸਤੇ ਮੈਂ ਕੰਮ ਕਰਨ ਗਿਆ, ਕਈਆਂ ਬਈਆਂ ਨੂੰ ਗੁੱਸਾ ਵੀ ਲੱਗੂਗਾ। ਇੱਕ ਐਡਾ ਢੱਡ ਲੈ ਕੇ ਆਇਆ, ਪਝੱਤਰ ਡਾਲਰ ਲਾ ਕੇ ਆਇਆਗਾ ਮਿਸੀਸਾਗਾ ਤੋਂ ਟੋਰਾਂਟੋ। ਉਹ ਕਹਿੰਦਾ ਜਿਹੜਾ ਸਿਆਣਾ ਗੋਰਾ ਸੀ ਉਹ ਕਹਿੰਦਾ ਐਡਾ ਢੱਡ ਬੰਨੀ ਫਿਰਦਾ ਤੇ ਇੱਥੋਂ ਤਾਂ ਵੈਟ ਹੀ ਨਹੀਂ ਕੱਢੇ ਜਾਣੇ ਗੱਡੀਆਂ ਚੋਂ। ਨੱਬੇ ਦੀ ਸਪੀਡ ਛੱਡ ਕੇ ਇੱਕ ਸੌ ਦਸ ਦੀ ਸਪੀਡ ਤੇ ਚੱਲਣਾ ਪੈਂਦਾ। ਇੱਥੇ ਗੱਲਾਂ ਮਾਰੀ ਜਾਂਦੇ ਆ, ਜਿਹੜੇ ਉੱਥੇ ਫਸ ਗਏ ਉਹ ਤਾਂ ਫਸ ਗਏ, ਤੇ ਮੇਰੇ ਅੱਗੇ ਤਾਂ ਬੈਸਟਰ ਭੱਜਿਆ ਏ। ਜਿਹੜੇ ਕਾਰ ਵਾਸਤੇ ਸੀਗੇ ਲੱਗੇ ਹੋਏ ਕਾਰ ਵਾਸਤੇ, ਉਹ ਕਹਿੰਦੇ ਬਾਈ ਤੁਸੀਂ ਤਾਂ ਜਾਣਾ, ਸਾਥੋਂ ਤਾਂ ਨਹੀਂ ਹੁਣ ਮੁੜਿਆ ਜਾਣਾ, ਇੱਥੇ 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 ਹੀ ਮਰਨਾ ਪੈਣਾ। ਪਹਿਲਾਂ ਤਾਂ ਗੱਡੀ ਦੀਆਂ ਕਿਸ਼ਤਾਂ ਕੀੜੇ ਪੈ ਜਾਂਦੇ ਆ, ਉਹ ਮੋੜੀ ਚੱਲ, ਉਹ ਨਹੀਂ ਕੀੜੇ ਮਰਦੇ। ਫਿਰ ਘਰ ਵਾਲੀਆਂ ਕਿਸ਼ਤਾਂ ਦੇ ਕੀੜੇ ਪੈ ਗਏ, ਉਹ ਨਹੀਂ ਮਰਦੇ। ਫਿਰ ਉੱਥੇ ਤਿੰਨ ਗੱਲਾਂ, ਕਿਹੜੇ ਵੇਲੇ ਘਰ ਵਾਲੀ ਨੇ ਤਲਾਕ ਦੇ ਦੇਣਾ, ਕਿਹੜੇ ਵੇਲੇ ਮੀਂਹ ਪੈ ਜਾਣਾ, ਕਿਹੜੇ ਵੇਲੇ ਕਿਸੇ ਨੇ ਕੰਮ ਤੋਂ ਭਜਾ ਦੇਣਾ। ਇਹ ਤਿੰਨ ਗੱਲਾਂ ਉੱਥੇ ਪਹਿਲਾਂ। ਜਿਹੜਾ ਦੋ ਟਰਾਲੀਆਂ ਲੱਕੜਾਂ ਦਾ ਤੁਸੀਂ ਉੱਥੇ ਘਰ ਲੈਂਦੇ ਨਾ ਜਾ ਕੇ, ਇੱਥੋਂ ਦਸ ਦਸ ਕਿੱਲੇ ਵੇਚ ਕੇ ਸਰਦਾਰ ਬੰਦੇ ਉੱਥੇ ਦਿਹਾੜੀਆਂ ਕਰਦੇ ਫਿਰਦੇ ਆ, ਦਿਹਾੜੀਆਂ ਨਹੀਂ ਹੁੰਦੀਆਂ। ਫਿਰ ਕੋਈ ਜੀਭ ਵਾਲੀ ਖਾਂਦਾ, ਕੋਈ ਉੱਥੇ ਐਸ ਆਰ ਖਾਂਦਾ, ਕੋਈ ਤਿੰਨਾਂ ਡਾਲਰਾਂ ਦੀ ਕਾਮ ਨਹੀਂ ਖਾਂਦਾ ਗੋਲੀ, ਫੇਰ ਦਿਹਾੜੀ ਲੱਗਦੀ ਆ। ਗੱਲਾਂ ਮਾਰਦੇ ਆ ਤੁਸੀਂ ਵੱਡੀਆਂ, ਪਰ ਜੇ ਦਿੱਲੀ ਜਿੱਤਣੀ ਆ ਨਾ ਇਹਨਾਂ ਦੇ ਨਾਲ ਰਲੋ। ਜੇ ਜ਼ਮੀਨਾਂ ਦਿੱਲੀਆਂ ਫੇਰ ਹੀ ਜਿੱਤੀਆਂ ਜਾਣੀਆਂ ਆਪਣੇ ਕੋਲੇ। ਇਹਨਾਂ ਦਾ ਵੱਧ ਤੋਂ ਵੱਧ ਜਥੇਬੰਦੀ ਦਾ ਸਾਥ ਦੇਵੋ। ਜਿਹੜਾ ਉਹ ਦੋ ਟਰਾਲੀ ਲੱਕੜਾਂ ਦੀ ਘਰ ਆ ਨਾ, ਬੰਦੇ ਦੇ ਧੌਲੇ ਆ ਜਾਂਦੇ ਆ, ਤੇ ਉਦੋਂ ਨੂੰ ਜਵਾਕ ਪੁੱਛਦੇ ਨਹੀਂ, ਰੋਟੀ ਨਹੀਂ ਦਿੰਦੇ ਬੰਦੇ ਨੂੰ। ਜਾਂ ਤਾਂ ਉਹ ਇੱਧਰ ਆਉਂਦਾ, ਇੱਧਰਲੇ ਵੀ ਆਪਣੇ ਵਾਲੇ ਝਾਕਦੇ ਐਡੀਡਾਸ ਦੇ ਬੂਟ ਲਿਆਇਆ।
ਮੋਬਾਈਲ ਲਿਆਇਆ ਦੇਵੇਂਗਾ ਫੇਰ ਆ। ਉਹ ਬੁੜੇ ਕੋਲੇ ਪੈਨਸ਼ਨ ਹੁੰਦੀ ਆ, ਉਹ ਵੀ ਅਠਵੰਜਾ ਸਾਲ ਦਾ ਹੀ ਕੰਮ ਕਰੂਗਾ ਤਾਂ ਮਿਲਣੀ ਆ। ਜਿਹੜਾ ਦੋ ਟਰਾਲੀ ਲੱਕੜਾਂ ਦਾ ਘਰ ਆ, ਜੇ ਆਪਣੇ ਵਾਲਾ ਸ਼ਰਾਬੀ ਚੰਗੀ ਬੋਤਲ ਪੀ ਕੇ ਦੇਸੀ ਦੀ ਲਾਤੜ ਜੇ ਨਾ, ਉਹ ਦੋ ਘੰਟਿਆਂ 'ਚ ਵੱਢ ਕੇ ਟਰਾਲੀ 'ਚ ਲੱਦ ਦੂ ਉਹ ਘਰ ਨੂੰ। ਜਿਹੜੀ ਸਾਡੀ ਹਾਲਤ ਹੋਈ ਪਈ ਆ। ਇੱਥੇ ਵੱਲ ਝਾਕੋ, ਉਧਰ ਦੇ ਸੁਪਨੇ ਨਾ ਲਓ। ਜਿਹੜੇ ਜਾਵੜੇ ਉਹਨਾਂ ਨੂੰ ਪੁੱਛੋ। ਜਥੇਬੰਦੀ ਦਾ ਵੱਧ ਤੋਂ ਵੱਧ ਸਾਥ ਦੇਵੋ। ਡਾਂਸਰਾਂ ਦੇ ਜਿਹੜੇ ਪੈਸੇ ਛੱਡਦੇ ਆ ਦੋ ਦੋ ਹਜ਼ਾਰ ਨਾ ਪਾਰਟੀ ਦੇ ਮਾਰੇ ਵੀ ਮੈਂ ਸਾਲਾ ਜਾਂ ਮੈਂ ਪ੍ਰਾਹੁਣਾ ਗਾ ਜਾਂ ਮੈਂ ਫਲਾਨਾ ਗਾ ਜਾਂ ਮੈਂ ਤਕੜਾ, ਮੇਰਾ ਨਾਂ ਬੋਲੋ, ਉਹਦੇ ਵਾਸਤੇ ਇਹਨਾਂ ਦਾ।